ਜਿਹੜੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਉੱਥੇ ਐਲਾਨ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਜਿਹੜੀ ਉਹਨੂੰ ਕਮਿਊਟ ਕਰਕੇ, ਉਹਨੂੰ ਆਪਣੇ ਘਟਾ ਕੇ ਤੇ ਉਮਰ ਕੈਦ ਦੇ ਵਿੱਚ ਬਦਲਦਾ। ਤੇ ਮੈਂ ਬੇਨਤੀ ਕਰਦਾ ਇਹਨਾਂ ਸਾਰਿਆਂ ਦਾ ਹੀ, ਜਿੰਨੇ ਵੀ ਬੁਲਾਰੇ ਸੀ, ਇੱਕ ਸੀਗਾ ਭਈ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਸ਼ਹੀਦੀ ਸ਼ਤਾਬਦੀ ਆ ਤੇ ਇਹ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਕਿ ਕੋਈ ਆਸਾਨ ਨਹੀਂ ਆਪਣੇ ਤੇ ਗੁਰੂ ਸਾਹਿਬ ਨੇ, ਸਤਿਗੁਰੂ ਜੀ ਦਾ ਦਿਆਲਤਾ ਦੇ ਘਰ 'ਚ ਸੀ। ਸਤਿਗੁਰੂ ਜੀ ਨੇ ਤਾਂ ਕਿਰਪਾ ਤੇ ਬਖਸ਼ਿਸ਼ ਕੀਤੀ ਆ ਸਾਰੀ ਮਨੁੱਖਤਾ ਦੇ ਉੱਤੇ ਤੇ ਸਤਿਗੁਰੂ ਜੀ ਦਇਆ ਦੇ ਘਰ ਦੇ ਵਿੱਚ ਆ ਕੇ ਆਪਣਾ ਬਲੀਦਾਨ ਦਿੱਤਾ ਤੇ ਜਿਹੜੇ ਇਹ ਸਾਡੇ ਬੰਦੀ ਸਿੰਘ ਆ, ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਇਹਨਾਂ ਦਾ 2019 ਦਾ ਕੀਤਾ ਜਿਹੜਾ ਵਚਨਬੱਧ ਆ, ਉਹਨੂੰ ਹੁਣ ਸ਼ਤਾਬਦੀ ਦੇ ਰੂਪ ਦੇ ਵਿੱਚ ਦੁਹਰਾ ਦੇਣਾ ਚਾਹੀਦਾ। ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਕਿਰਪਾ ਕੀਤੀ, ਸਤਿਗੁਰੂ ਜੀ ਨੇ ਸੀਸ ਬਾਬਾ ਜੀਵਨ ਸਿੰਘ ਦੀ ਝੋਲੀ 'ਚ ਪਾਇਆ ਤੇ ਧੜ ਲੱਕੀ ਸ਼ਾਹ ਵਣਜਾਰਾ ਲੈ ਕੇ ਆਪਣੇ ਘਰ ਨੂੰ ਹੀ ਅੱਗ ਲਾ ਕੇ ਸਤਿਗੁਰਾਂ ਦਾ ਸੰਸਕਾਰ ਕੀਤਾ। ਸੋ ਉਹਨਾਂ ਦੋ ਮਹਾਂਪੁਰਸ਼ਾਂ ਨੂੰ ਵੀ ਨਾਲ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਜਿਹੜਾ ਦਿੱਲੀ ਤੋਂ ਤੁਰੂਗਾ, ਉਹ ਦਿੱਲੀ ਤੋਂ ਉਹਨਾਂ ਉਹਨਾਂ ਸਥਾਨਾਂ ਤੇ ਹੋ ਕੇ ਆਊਗਾ ਜਿੱਥੇ ਜਿੱਥੇ ਭਾਈ ਜੈਤਾ ਜੀ ਨੇ ਰਾਤ ਦਾ ਵਿਸ਼ਰਾਮ ਕੀਤਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ, ਉਹ ਸਮੁੱਚਾ ਖਾਲਸਾ ਪੰਥ ਤੇ ਸਮੁੱਚੇ ਦੁਨੀਆ ਦੇ ਸਿੱਖ ਉਹ 350 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾ ਰਹੇ, ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਵੀ 350 ਸਾਲਾ ਸ਼ਤਾਬਦੀ ਤੇ ਨਾਲ ਦੀ ਨਾਲ ਸਿੱਖ ਪੰਥ ਦੇ ਬਾਨੀ, ਜਿਹਨੇ ਖਾਲਸਾ ਪੰਥ ਪ੍ਰਗਟ ਕੀਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ, ਉਹ ਵੀ ਖਾਲਸਾ ਪੰਥ ਸ਼ਤਾਬਦੀਆਂ ਦੇ ਰੂਪ ਦੇ ਵਿੱਚ 350 ਸਾਲਾਂ ਦੇ ਰੂਪ ਵਿੱਚ ਮਨਾ ਰਿਹਾ। ਅੱਜ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਸਿੱਖ ਪੰਥ ਦਾ ਅਨਿੱਖੜਵਾਂ ਅੰਗ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਾਰੀ ਸੀਨੀਅਰ ਲੀਡਰਸ਼ਿਪ, ਚੀਮਾ ਸਾਹਿਬ, ਗਰੇਵਾਲ ਸਾਹਿਬ, ਰਣੀਕੇ ਸਾਹਿਬ ਤੇ ਉਹਨਾਂ ਦੇ ਨਾਲ ਸਾਰੇ ਸਿੱਖ ਵਿਦਵਾਨ ਤੇ ਉਚੇਚੇ ਤੌਰ ਤੇ ਸਾਡੇ ਸਿੱਖ ਪੰਥ ਦੇ ਜਿੰਦਾ ਸ਼ਹੀਦ ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ, ਦਮਦਮੀ ਟਕਸਾਲ ਵੱਲੋਂ ਬਾਬਾ ਜੀ ਵੱਲੋਂ ਬਾਬਾ ਸਾਹਿਬ ਸਿੰਘ ਜੀ ਤੇ ਸਾਡੇ ਸਵਾਮੀ ਜੀ ਦੋਨੋਂ ਹੀ, ਜਿਹੜੇ ਸਾਡੀ ਹਰੇਕ ਸ਼ਤਾਬਦੀ ਦਾ ਸ਼ਿੰਗਾਰ ਹੁੰਦੇ ਹੁਸ਼ਿਆਰਪੁਰ ਵਾਲੇ, ਉਹ ਉਚੇਚੇ ਤੌਰ ਤੇ ਪਹੁੰਚੇ ਆ। ਉਹਨਾਂ ਦੇ ਨਾਲ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਉੱਤਰਾਧਿਕਾਰੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਮਹਾਂਪੁਰਸ਼ਾਂ ਦੀ ਤਰਫ ਤੋਂ ਬਾਬਾ ਸੁੱਖਾ ਜੀ, ਲੋਪੋਕੇ ਵਾਲੇ ਮਹਾਂਪੁਰਸ਼ ਬਾਹਰ ਆ, ਉਹਨਾਂ ਵੱਲੋਂ ਵੀ ਉਹਨਾਂ ਦੇ ਉੱਤਰਾਧਿਕਾਰੀ ਇੱਥੇ ਪਹੁੰਚੇ ਆ। ਤੇ ਸਿੱਖ ਵਿਦਵਾਨ ਤੇ ਉਚੇਚੇ ਤੌਰ ਤੇ ਦਿੱਲੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਔਰ ਸਰਦਾਰ ਮਨਜੀਤ ਸਿੰਘ ਜੀ ਜੀਕੇ ਸਾਬਕਾ ਪ੍ਰਧਾਨ, ਤੇ ਸਿੱਖ ਵਿਦਵਾਨਾਂ ਦੇ ਵਿੱਚੋਂ ਸਾਡੇ ਡਾਕਟਰ ਬਲਕਾਰ ਸਿੰਘ ਜੀ, ਡਾਕਟਰ ਪਰਮਵੀਰ ਸਿੰਘ ਜੀ ਪਟਿਆਲਾ ਯੂਨੀਵਰਸਿਟੀ ਤੋਂ, ਉਹਨਾਂ ਦੇ ਨਾਲ ਸਾਡੇ ਸਰਦਾਰ ਕੇਹਰ ਸਿੰਘ ਜੀ, ਇੰਦਰਜੀਤ ਸਿੰਘ ਜੀ ਗੋਗੋਆਣੀ, ਡਾਕਟਰ ਅਮਰਜੀਤ ਸਿੰਘ ਜੀ, ਡਾਕਟਰ ਹਰਭਜਨ ਸਿੰਘ ਜੀ ਦੇਹਰਾਦੂਨ, ਉਹਨਾਂ ਦੇ ਨਾਲ ਸਾਡੇ ਦੂਸਰੇ ਜਿਹੜੇ ਸਤਿਕਾਰਤ ਜਿਹੜੇ ਸਿੱਖ ਵਿਦਵਾਨ ਆ, ਉਹ ਵੀ ਸਾਰਿਆਂ ਨੇ ਸ਼ਮੂਲੀਅਤ ਕੀਤੀ, ਜਿਨ੍ਹਾਂ ਦੀ ਲਿਸਟ ਹੁਣੇ ਸਾਰੀ ਜਾਰੀ ਕਰ ਦਿੱਤੀ ਜਾਊਗੀ। ਸਰਦਾਰ ਗੁਰਮੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਤੇ ਉਹਨਾਂ ਦੇ ਪ੍ਰਧਾਨ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਸੋ ਸਾਰਿਆਂ ਦਾ ਹੀ ਧੰਨਵਾਦ ਕਰਦਾ ਮੈਂ। ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ, ਸਾਰਿਆਂ ਦਾ ਨਾਂ ਬਾਅਦ 'ਚ ਜਾਰੀ ਕਰ ਦਿਆਂਗੇ। ਅੱਜ ਮੁੱਖ ਤੌਰ ਦੇ ਉੱਤੇ ਜਿਹੜੀ ਵੱਡੀ ਵਿਦਵਤਾ ਦੇ ਨਾਲ, ਕਿਉਂਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਜਿਹੜੀ ਸ਼ਹੀਦੀ ਗੁਰਪੁਰਬ ਆ, ਇਹ ਸਮੁੱਚੀ ਮਨੁੱਖਤਾ ਨੂੰ ਸਮਰਪਿਤ ਤੇ ਖਾਸ ਕਰਕੇ ਇੱਕ ਉਸ ਵੇਲੇ ਦੇ ਧਰਮ ਜਿਹੜੇ ਪੰਡਿਤ ਕਿਰਪਾ ਰਾਮ ਜੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਕੇ ਪਾਸ ਪੁਕਾਰ ਲੈ ਕੇ ਪਹੁੰਚੇ ਸੀ ਤੇ ਸਤਿਗੁਰੂ ਜੀ ਨੇ ਉਹਨਾਂ ਪ੍ਰਤੀ ਆਪਣਾ ਪਿਆਰ ਤੇ ਸਤਿਕਾਰ, ਆਪਣਾ ਬਲੀਦਾਨ ਵੀ ਦਿੱਤਾ। ਸੋ ਉਹਨਾਂ ਸਾਰਿਆਂ ਨੂੰ ਸ਼ਮੂਲੀਅਤ ਇੱਕ ਤਾਂ ਹੋਵੇ, ਸਮੁੱਚੇ ਦੇਸ਼ ਤੇ ਵਿਦੇਸ਼ ਦੇ ਸਿੱਖ ਵੀ ਇਕੱਠੇ ਹੋਣ। ਉਹ ਤੋਂ ਇਲਾਵਾ ਸਾਰੀਆਂ ਜਿੰਨੀਆਂ ਵੀ ਦੂਸਰੇ ਧਰਮਾਂ ਦੇ ਨਾਲ ਸੰਬੰਧਿਤ ਉਹ ਸ਼ਖਸੀਅਤਾਂ, ਉਹ ਵੀ ਇੱਥੇ ਸ਼ਾਮਲ ਹੋਣ। ਉਹ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖੁੱਲ੍ਹਾ ਸੱਦਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਜਾ ਕੇ ਵੀ ਸੱਦੇ ਦਿੱਤੇ ਜਾਣਗੇ। ਇਹ ਅੱਜ ਦੀ ਮੀਟਿੰਗ ਦੇ ਵਿੱਚ ਇੱਥੇ ਬੈਠ ਕੇ ਫੈਸਲਾ ਹੋਇਆ। ਉਹ ਤੋਂ ਇਲਾਵਾ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਰਾਸ਼ਟਰਪਤੀ ਤੇ ਦੇਸ਼ ਦੇ ਪਾਰਲੀਮੈਂਟ ਲੋਕ ਸਭਾ ਦੇ ਸਪੀਕਰ, ਉਹਨਾਂ ਨੂੰ ਵੀ ਜਾ ਕੇ ਸੱਦੇ ਦਿੱਤੇ ਜਾਣਗੇ ਤਾਂ ਕਿ ਗੁਰੂ ਸਾਹਿਬ ਜੀ ਦੀ ਇਸ ਪਵਿੱਤਰ ਸ਼ਤਾਬਦੀ ਦੇ ਵਿੱਚ ਉਹ ਸਾਰੇ ਆ ਕੇ ਸ਼ਮੂਲੀਅਤ ਕਰਨ। ਉਹ ਤੋਂ ਇਲਾਵਾ ਇਹ ਵੀ ਇੱਥੇ ਇੱਕ ਵਿਚਾਰਧਾਰਾ ਆਈ ਤੇ ਮੈਂ ਸਮਝਦਾ ਇਹ ਵੀ ਬਹੁਤ ਸਾਡੇ ਲਈ ਅਹਿਮ ਆ ਕਿ ਦੁਨੀਆ ਭਰ ਤੋਂ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਵਿੱਚ ਇਸ ਵੇਲੇ 20-20, 21-21 ਪਾਰਲੀਮੈਂਟ ਮੈਂਬਰ ਵੀ ਆ ਸਿੱਖਾਂ ਦੇ ਜਾਂ ਪੰਜਾਬੀਆਂ ਦੇ ਰੂਪ ਦੇ ਵਿੱਚ, ਉਹਨਾਂ ਸਾਰਿਆਂ ਨੂੰ ਵੀ ਖੁੱਲ੍ਹਾ ਸੱਦਾ, ਸੱਦੇ ਉੱਦਾਂ ਭੇਜਾਂਗੇ ਵੀ MLA ਤੇ MP ਰੂਪ ਦੇ ਵਿੱਚ ਵਰਲਡ ਵਾਈਡ ਜਿੰਨੀਆਂ ਵੀ ਸ਼ਖਸੀਅਤਾਂ ਆ, ਉਹ ਸਾਰੀਆਂ ਇਹਦੇ ਵਿੱਚ ਸ਼ਮੂਲੀਅਤ ਕਰਨ। ਸਿੱਖ ਪੰਥ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਨਾਲ ਲੱਖੀ ਸ਼ਾਹ ਬਣਜਾਰਾ, ਉਹਨਾਂ ਦੋਵਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਕਿਰਪਾ ਕੀਤੀ, ਸਤਿਗੁਰੂ ਜੀ ਨੇ ਸੀਸ ਬਾਬਾ ਜੀਵਨ ਸਿੰਘ ਦੀ ਝੋਲੀ 'ਚ ਪਾਇਆ ਤੇ ਧੜ ਲੱਖੀ ਸ਼ਾਹ ਬਣਜਾਰਾ ਲੈ ਕੇ ਆਪਣੇ ਘਰ ਨੂੰ ਹੀ ਅੱਗ ਲਾ ਕੇ ਸਤਿਗੁਰਾਂ ਦਾ ਸੰਸਕਾਰ ਕੀਤਾ। ਸੋ ਉਹਨਾਂ ਦੋ ਮਹਾਂਪੁਰਸ਼ਾਂ ਨੂੰ ਵੀ ਨਾਲ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਜਿਹੜਾ ਦਿੱਲੀ ਤੋਂ ਤੁਰੂਗਾ, ਉਹ ਦਿੱਲੀ ਤੋਂ ਉਹਨਾਂ ਉਹਨਾਂ ਸਥਾਨਾਂ ਤੇ ਹੋ ਕੇ ਆਊਗਾ ਜਿੱਥੇ ਜਿੱਥੇ ਭਾਈ ਜੈਤਾ ਜੀ ਨੇ ਰਾਤ ਦਾ ਵਿਸ਼ਰਾਮ ਕੀਤਾ। ਉਹ ਵੱਖ-ਵੱਖ ਸਥਾਨਾਂ ਤੋਂ ਹੋ ਕੇ ਰਾਤ ਦੇ ਸਮਾਗਮ ਵੀ ਚੱਲਣਗੇ ਤੇ ਉਹਨਾਂ ਦੀ ਸਮਾਪਤੀ ਵੀ ਆ ਕੇ ਇਸ ਪਵਿੱਤਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗੀ। ਇੱਕ ਨਾਲ ਇਹ ਵੀ ਫੈਸਲਾ ਕੀਤਾ ਗਿਆ ਕਿ 23, 24 ਤੇ 25 3 ਦਿਨ ਸਮਾਗਮ ਵੱਡੇ ਚੱਲਣੇ ਆ, ਜਿਹਦੇ ਵਿੱਚ ਸਹਿਜ ਪਾਠਾਂ ਦੇ ਭੋਗ, ਬੱਚਿਆਂ ਦੇ ਮੁਕਾਬਲੇ ਹੋਣ ਤੇ ਇੱਕ ਦਿਨ ਅਸੀਂ ਉਹਦੇ ਵਿੱਚ ਸਰਬ ਧਰਮ ਸੰਮੇਲਨ ਦਾ ਵੀ ਰੱਖਾਂਗੇ। ਉਹ ਬੈਠ ਕੇ ਰੂਪਰੇਖਾ ਸਾਰੀ ਉਲੀਕ ਲਾਂਗੇ। ਉਹ ਵੀ ਜਿਹੜਾ ਉਹਦੇ ਵਿੱਚ ਇੱਕ ਇਸ ਸ਼ਤਾਬਦੀ ਨੂੰ ਸਮਰਪਿਤ ਇੱਕ ਜਿਹੜਾ ਉਹਦੇ ਵਿੱਚ ਵੱਡੇ ਜਿਹੜੇ ਸ਼ੰਕਰਾਚਾਰੀਆ ਇਹਨਾਂ ਦੇ ਦੂਸਰਿਆਂ ਧਰਮਾਂ ਨਾਲ ਸੰਬੰਧਿਤ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿਆਂਗੇ ਖੁੱਲ੍ਹਾ ਵੀ ਉਹ ਉਚੇਚੇ ਤੌਰ ਤੇ ਇਹਦੇ ਵਿੱਚ ਸ਼ਮੂਲੀਅਤ ਕਰਨ। ਨਾਲ ਦੀ ਨਾਲ ਇਸ ਵਾਰ ਜਿੰਨੀ ਵੀ ਸਾਡੀ ਧਾਰਮਿਕ ਪ੍ਰੀਖਿਆ ਆ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਮਰਪਿਤ ਉਹ ਐਗਜ਼ਾਮ ਲਏ ਜਾਣਗੇ। ਤੇ ਨਾਲ ਦੀ ਨਾਲ ਇੱਕ ਹੋਰ ਵੱਡਾ ਵਿਚਾਰ ਜਿਹੜਾ ਉਹ ਸਾਰੀ ਇਹ ਜਿੰਨੇ ਵੀ ਬੁਲਾਰੇ ਸੀ ਉਹਨਾਂ ਸਾਰਿਆਂ ਨੇ ਫੋਕਸ ਕੀਤਾ ਕਿ ਆਪਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਮੁੱਖ ਜਿਹੜੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਉੱਥੇ ਐਲਾਨ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਜਿਹੜੀ ਉਹਨੂੰ ਕਮਿਊਟ ਕਰਕੇ ਉਹਨੂੰ ਆਪਣੇ ਘਟਾ ਕੇ ਤੇ ਉਮਰ ਕੈਦ ਦੇ ਵਿੱਚ ਬਦਲਦਾ। ਤੇ ਮੈਂ ਬੇਨਤੀ ਕਰਦਾ ਇਹਨਾਂ ਸਾਰਿਆਂ ਦਾ ਹੀ ਜਿੰਨੇ ਵੀ ਬੁਲਾਰੇ ਸੀ ਇੱਕ ਸੀਗਾ ਭਈ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਸ਼ਹੀਦੀ ਸ਼ਤਾਬਦੀ ਆ ਤੇ ਇਹ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕੋਈ ਆਸਾਨ ਨਹੀਂ ਆਪਣੇ ਤੇ ਗੁਰੂ ਸਾਹਿਬ ਨੇ, ਸਤਿਗੁਰੂ ਜੀ ਦਾ ਦਿਆਲਤਾ ਦੇ ਘਰ 'ਚ ਸੀ, ਸਤਿਗੁਰੂ ਜੀ ਨੇ ਤਾਂ ਕਿਰਪਾ ਤੇ ਬਖਸ਼ਿਸ਼ ਕੀਤੀ ਆ ਸਾਰੀ ਮਨੁੱਖਤਾ ਦੇ ਉੱਤੇ ਤੇ ਖਾਸ ਕਰਕੇ ਇੱਕ ਉਚੇਚੇ ਤੌਰ ਤੇ ਫਿਰਕੇ ਤੇ ਸਤਿਗੁਰ ਜੀ ਦਇਆਵਾਨ ਤੇ ਦਇਆ ਦੇ ਘਰ ਦੇ ਵਿੱਚ ਆ ਕੇ ਆਪਣਾ ਬਲੀਦਾਨ ਦਿੱਤਾ ਤੇ ਜਿਹੜੇ ਇਹ ਸਾਡੇ ਬੰਦੀ ਸਿੰਘ ਆ, ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਇਹਨਾਂ ਦਾ 2019 ਦਾ ਕੀਤਾ ਜਿਹੜਾ ਵਚਨਬੱਧਤਾ, ਉਹਨੂੰ ਹੁਣ ਸ਼ਤਾਬਦੀ ਦੇ ਰੂਪ ਦੇ ਵਿੱਚ ਦੁਹਰਾ ਦੇਣਾ ਚਾਹੀਦਾ। ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਛੋਟੇ ਛੋਟੇ ਆਪਾਂ ਕਈ ਵਾਰੀ ਕਲਿੱਪਾਂ ਪਾ ਦਿੰਦੇ ਆ, ਉਹ ਵੀ ਸਾਰੀਆਂ ਪਾਈਆਂ ਜਾਣਗੀਆਂ। ਸੋ ਮੈਂ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੇ ਸੰਬੰਧ ਦੇ ਵਿੱਚ ਵੀ, ਕਿਉਂਕਿ ਗੁਰੂ ਸਾਹਿਬ ਦੇ ਅਨੰਨ ਸਿੱਖ, ਦੇਖੋ ਕਿੱਡੀ ਵੱਡੀ ਸ਼ਹਾਦਤ ਸਤਿਗੁਰੂ ਜੀ ਦੇ ਸਾਹਮਣੇ ਹੋਈ। ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਉਹਨਾਂ ਨੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਵੱਡੀਆਂ ਸ਼ਹਾਦਤਾਂ ਦਿੱਤੀਆਂ। ਉਹਨਾਂ ਨੂੰ ਵੀ ਸੰਬੰਧਿਤ, ਉਹਨਾਂ ਦੇ ਨਾਲ ਵੀ ਛੋਟੇ ਛੋਟੇ ਜਿਹੜੇ ਆਪਾਂ ਉਹਨਾਂ ਦੇ ਜੀਵਨਾਂ ਨਾਲ ਸੰਬੰਧਿਤ ਆ, ਉਹ ਵੀ ਵਿੱਚ ਪਾਵਾਂਗੇ ਸਾਰੇ ਸੋਸ਼ਲ ਮੀਡੀਆ ਦੇ ਵਿੱਚ। ਸੋ ਮੈਂ ਅੰਤ ਦੇ ਵਿੱਚ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ, ਨਾਂ ਸਾਰਿਆਂ ਦੇ ਨਹੀਂ ਮੈਂ ਲੈ ਸਕਿਆ, ਉਹ ਨਾਂ ਸਾਡੇ ਪ੍ਰੈਸ ਮੀਡੀਆ ਦੇ ਵਿੱਚੋਂ ਸਾਰਿਆਂ ਦੇ ਦੇ ਦਿੱਤੇ ਜਾਣਗੇ। ਮੈਂ ਸਾਰਿਆਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ। ਆਓ ਸਾਰੇ ਇਸ ਗੱਲ ਦਾ ਪ੍ਰਣ ਕਰੀਏ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨਾ ਹੁੰਦੀ ਤੇ ਇਸ ਮੁਲਕ ਦਾ ਕਿਹੜਾ ਕਿਹੜਾ ਰੂਪ ਹੋਣਾ ਸੀ। ਇਹ ਕੀਰਤੀਮਾਨ ਸਤਿਗੁਰੂ ਜੀ ਨੇ ਉਸ ਵੇਲੇ 1675 ਦੇ ਵਿੱਚ ਸਥਾਪਿਤ ਕੀਤਾ ਸੀ। ਤੇ ਆਓ ਅੱਜ ਆਪਾਂ ਸਾਰੇ 350 ਸਾਲਾ ਸ਼ਤਾਬਦੀ ਦੇ ਰੂਪ ਦੇ ਵਿੱਚ ਇੱਕ ਥਾਂ ਇਕੱਤਰ ਹੋ ਕੇ ਗੁਰੂ ਸਾਹਿਬ ਦੀ ਇਹ ਮਹਾਨ ਸ਼ਤਾਬਦੀ ਨੂੰ ਮਨਾਈਏ ਵੀ ਤੇ ਵਸਾਈਏ ਵੀ। ਵਸਾਉਣਾ ਕੀ ਆ? ਗੁਣ ਵਸਾਉਣੇ ਆ, ਔਗਣ ਕੱਢਣੇ ਆ ਤੇ ਗੁਰੂ ਨੂੰ ਸਮਰਪਿਤ ਹੋ ਕੇ ਵੱਧ ਤੋਂ ਵੱਧ ਗੁਰੂ ਦਸਮ ਪਾਤਸ਼ਾਹ ਦਾ, ਕਿਉਂਕਿ ਗੁਰਤਾ ਗੱਦੀ ਦਿਵਸ ਆ ਰਿਹਾ ਤੇ ਇੱਥੇ ਇਹ ਵੀ ਆਇਆ ਸੀ ਕਿ ਆਉਂਦੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਗੁਰੂ ਦਸਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਦਾ ਵੀ ਇੱਕ ਸ਼ਬਦ ਘੱਟੋ ਘੱਟ ਇੱਕ ਇੱਕ ਜਥਾ ਜ਼ਰੂਰ ਪੜ੍ਹਿਆ ਕਰਿਓ। ਦਰਬਾਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ। ਸੋ ਉਹ ਗੁਰਤਾ ਗੱਦੀ ਵੀ ਸਤਿਗੁਰੂ ਜੀ ਦੀ ਆਉਣੀ ਆ ਤੇ ਉਸ ਗੁਰਤਾ ਗੱਦੀ ਨੂੰ ਸਮਰਪਿਤ ਵੱਧ ਤੋਂ ਵੱਧ ਗੁਰੂ ਸਾਹਿਬ ਜੀ ਦਾ ਜਿਹੜਾ ਹੁਕਮ ਸੀ ਉਹ ਵੀ ਆਪਾਂ ਬਜਾਈਏ, ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਈਏ। ਸੋ ਅੰਤ ਦੇ ਵਿੱਚ ਸਾਰਿਆਂ ਦਾ, ਸਮੁੱਚਾ ਤੁਹਾਡੇ ਪ੍ਰੈਸ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਜਿੰਨੇ ਵੀ ਸੱਜਣ ਵਡਮੁੱਲੀਆਂ ਵਿਚਾਰਾਂ ਦੇ ਕੇ ਗਏ ਆ, ਉਹਨਾਂ ਦਾ ਵੀ ਇੱਕ ਆਉਣ ਤੇ ਦੂਜਾ ਉਹਨਾਂ ਦੇ ਵਡਮੁੱਲੇ ਜਿਹੜੇ ਵਿਚਾਰ ਆ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਬੇਨਤੀ ਇਹ ਆ, ਸਤਿਗੁਰੂ ਜੀ ਦਾ ਆਦੇਸ਼ ਵੀ ਆ ਵੀ ਜਿਹੜੇ ਸਿੱਖ ਨੇ ਪਵਿੱਤਰ ਗੁਰਬਾਣੀ ਦਾ ਉਚਾਰਨ ਕਰਨਾ ਤੇ ਸਾਵਧਾਨ ਹੋ ਕੇ ਕਰਨਾ। ਦੂਸਰੀ ਕਾਰਜ, ਸਿਰ ਢੱਕਿਆ ਹੋਵੇ ਤੇ ਪੈਰਾਂ ਦੇ ਵਿੱਚ ਜੋੜਾ ਨਾ ਹੋਵੇ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤਾਂ ਅਕਸਰ ਕਹਿੰਦਾ ਹੁੰਦਾ ਇਹਨਾਂ ਨੂੰ ਸੁਮੱਤ ਬਖਸ਼ਿਸ਼ ਕਰਨ।
ਗੁਰਬਾਣੀ ਘੱਟ ਬੋਲਣੀ ਚਾਹੀਦੀ ਜੇ ਪੂਰੀ ਕੰਠ ਨਹੀਂ ਗੀ, ਤੇ ਜੇ ਅਧੂਰੀ ਆ ਤਾਂ ਫਿਰ ਉਹਦਾ ਹੁੰਦਾ ਵੀ ਜੇ ਆਪਾਂ ਕਰ ਵੀ ਗਏ ਤਾਂ ਫਿਰ ਤੁਰੰਤ ਆਪਾਂ ਖਿਮਾ ਗੁਰੂ ਜਾਚਨਾ ਕਰੀਏ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਵੀ ਇਹ ਮੇਰੇ ਕੋਲੋਂ ਇਹ ਆ ਅਵਗਿਆ ਹੋ ਗਈ ਆ ਤੇ ਗੁਰੂ ਸਾਹਿਬ ਉਹਦੀ ਮੈਨੂੰ ਮਾਫੀ ਭੁੱਲ ਵੀ ਦੇਣ। ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਸਾਰਿਆਂ ਨੂੰ ਸਤਿਗੁਰੂ ਦੀ ਸੁਮੱਤ ਬਖਸ਼ਿਸ਼ ਕਰਨ।
ਹਾਂਜੀ, 350 ਸਾਲਾਂ ਦੇ ਉੱਤੇ ਬੰਦੀ ਸਿੰਘਾਂ ਦੀ ਸ਼੍ਰੋਮਣੀ ਕਮੇਟੀ ਆਪਣੇ ਐਲਾਨ ਕਿਉਂ ਭੁੱਲ ਜਾਂਦੀ ਹੈ?
ਦੇਖੋ, ਅਸੀਂ ਕੋਈ ਐਲਾਨ ਨਹੀਂ ਭੁੱਲੇ, ਕਈ ਵਾਰੀ ਲੇਟ ਹੋ ਜਾਈਦਾ, ਦੇਖੋ ਮੇਰੀ ਬੇਨਤੀ ਸੁਣੋ, ਪਰ ਅਸੀਂ ਭੁੱਲੇ ਨਹੀਂ ਬਿਲਕੁਲ, ਕਿਉਂਕਿ ਵੱਡੀ ਸੰਸਥਾ ਆ ਤੇ ਵੱਡੀ ਸੰਸਥਾ ਦੀਆਂ ਉਹਦੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ, ਤੇ ਗੁਰੂ ਸਾਹਿਬ ਕਿਰਪਾ ਕਰਨ, ਤੂੰ ਅੰਮ੍ਰਿਤਪਾਲ ਵਰਗੇ ਯਾਦ ਵੀ ਦਵਾ ਦਿੰਦੇ ਆ, ਤੇ ਕੋਈ ਨਹੀਂ ਕਰਾਂਗੇ ਉਹ ਵੀ ਸਾਰਾ ਕਾਰਜ।
ਹਾਂਜੀ, 350 ਆਇਆ ਸੁਨੇਹਾ ਜਾਂ ਕੋਈ ਪੇਸ਼ਕਸ਼ ਆਈ?
ਅਸੀਂ ਅੱਜ ਸਾਰਿਆਂ ਨੇ ਇੱਥੇ ਬੈਠ ਕੇ ਫੈਸਲਾ ਕੀਤਾ ਵੀ ਸਾਰੀਆਂ ਸਰਕਾਰਾਂ ਨੂੰ ਅਸੀਂ ਟੱਚ ਕਰਾਂਗੇ, ਤੇ ਪੰਜਾਬ ਸਰਕਾਰ ਨੂੰ ਮੈਂ ਸਮਝਦਾ ਭਈ ਜੇ ਸੱਚਮੁੱਚ ਹੀ ਇਹ ਇਸ ਗੱਲ ਤੇ ਚਾਹੁੰਦੇ ਆ ਵੀ ਗੁਰਾਂ ਨੂੰ ਸਤਿਗੁਰਾਂ ਨੂੰ ਸਮਰਪਿਤ ਹੋਣਾ ਆ, ਤੇ ਇੱਕ ਦਿਨ ਦਾ ਸੈਸ਼ਨ ਇਹ ਵੀ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਕਰਨ। ਦੂਸਰੀ ਇੱਕ ਮੈਂ ਤੁਹਾਡੇ ਵੀ ਸਾਰੇ ਧਿਆਨ ਵਿੱਚ ਲਿਆ ਦਿਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਮੌਰ ਜਥੇਬੰਦੀ ਆ। ਸਰਕਾਰਾਂ ਨੇ ਈਵੈਂਟ ਜਿਹੜੇ ਆ ਉਹ ਬਣਾਉਣੇ ਹੁੰਦੇ ਆ, ਮਨਾ ਤਾਂ ਅਸੀਂ ਰਹੇ ਸਾਰੇ ਸ਼ਮੂਲੀਅਤ ਕਰਨ ਆ ਕੇ। ਅਸੀਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ, ਰਾਸ਼ਟਰਪਤੀ ਸਾਹਿਬ ਨੂੰ, ਚੀਫ ਜਸਟਿਸ ਆਫ ਇੰਡੀਆ ਨੂੰ, ਸਪੀਕਰ ਸਾਹਿਬ ਨੂੰ, ਉਹਨਾਂ ਸਾਰਿਆਂ ਨੂੰ ਜਾ ਕੇ ਬੇਨਤੀ ਕਰਾਂਗੇ, ਇਹਨਾਂ ਨੂੰ ਵੀ ਬੇਨਤੀ ਕਰਾਂਗੇ, ਇਹ ਵੀ ਆਉਣ, ਉਹਦੇ ਜਾ ਕੇ ਸ਼ਮੂਲੀਅਤ ਕਰਨ, ਕੋਈ ਗੁੱਸਾ ਗਿਲਾ ਨਹੀਂ, ਸਤਿਗੁਰੂ ਜੀ ਦੀ ਸ਼ਤਾਬਦੀ ਮਨਾਉਣੀ ਆਪਾਂ। ਅਸੀਂ ਤਾਂ ਜਾ ਕੇ ਬੇਨਤੀ ਕਰਨੀ ਵੀ ਇਕੱਠੇ ਹੋ ਕੇ ਸ਼੍ਰੋਮਣੀ ਕਮੇਟੀ ਮਨਾ ਰਹੀ ਆ, ਉਹਦੇ ਵਿੱਚ ਆ ਕੇ ਸਾਰੇ ਸ਼ਾਮਲ ਹੋਵੋ। ਤੇ ਇਹਨਾਂ ਨੇ ਜੇ ਬੱਕਰੀ, ਮੈਂ ਕਿਉਂਕਿ ਹਾਲੇ ਤੱਕ ਮੇਰਾ ਉਦਾਂ ਸੰਧਵਾਂ ਸਾਹਿਬ ਨਾਲ ਇੱਕ ਦਿਨ ਮੇਰੀ ਗੱਲ ਆ ਜਿਹੜਾ ਬੇਅਦਬੀ ਦਾ ਐਕਟ ਬਣਨਾ ਸੀ ਇਹਦੇ ਤੇ ਮੁੱਦੇ ਤੇ ਹੋਈ ਸੀ ਗੱਲ, ਪਰ ਉਹਨਾਂ ਨੂੰ ਵੀ ਕਹਾਂਗੇ ਵੀ ਕੋਈ ਵੱਖਰਾ ਨਾ ਕਰੀਏ, ਪੰਜਾਬ ਦੇ ਵਿੱਚ ਤੇ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋ ਰਿਹਾ, ਉਹਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਕਰੋ।
ਹਾਂਜੀ, ਸਿੱਖ ਹੁਣ ਪੰਜਾਬ
ਦੇਖੋ, ਵਿਦੇਸ਼ਾਂ ਦੇ ਸਾਰੇ ਸਿੱਖ ਜਿਹੜੇ ਐਮਪੀ ਬਣੇ, ਖਾਸ ਕਰਕੇ ਐਮਐਲਏ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਾਰਿਆਂ ਨੂੰ, ਲਿਖਤੀ ਰੂਪ ਵਿੱਚ ਵੀ ਕਰਾਂਗੇ। ਸਾਡਾ ਐਡਵਾਈਜ਼ਰੀ ਬੋਰਡ ਵਿਦੇਸ਼ਾਂ ਦਾ ਅੱਗੇ ਬਣਿਆ ਆ, ਉਹ ਸਾਰੇ ਉਹਨਾਂ ਨੂੰ ਚਿੱਠੀ ਪੱਤਰ ਵੀ ਆਪਾਂ ਲਿਖ ਕੇ ਦੇਵਾਂਗੇ ਵੀ ਤਾਂ ਕਿ ਉਹਨਾਂ ਨਾਲ ਸੰਪਰਕ ਕਰਕੇ ਉਹ ਇੱਥੇ ਆ ਕੇ ਆਉਣ। ਦੂਜੀ ਗੱਲ, ਮੈਂ ਕੱਲ੍ਹ ਕਰਨਾਟਕਾ 'ਚ ਸੀਗਾ, ਸੱਚ ਕਰਕੇ ਜਾਣਿਓ, ਉੱਥੇ ਜਿਹੜੇ ਬਾਅਦ ਦੇ ਵਿੱਚ ਮੀਟਿੰਗ ਹੋਈ ਤੇ ਉਹਨਾਂ ਨੇ ਇੰਨਾ ਸਾਡੇ ਨਾਲ ਥੋੜ੍ਹੀ ਜਿਹੀ ਮੰਨ ਲਓ ਗੁੱਸਾ ਦਿਖਾ ਲਿਆ ਵੀ ਜੇ ਨਗਰ ਕੀਰਤਨ ਉੱਥੇ ਚੱਲਣਾ ਸਾਡੀਆਂ ਸਟੇਟਾਂ 'ਚ ਕਿਉਂ ਨਹੀਂ। ਸੋ ਮੇਰਾ ਕਹਿਣ ਤੋਂ ਬਾਅਦ ਬਾਹਰਲਾ ਸਿੱਖ ਪੰਜਾਬੋਂ ਬਾਹਰ ਤੇ ਪੰਜਾਬ ਦੇ ਵਿੱਚ ਸਭ ਤਿਆਰ ਆ। ਇਹ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੀ ਏਡੀ ਵੱਡੀ ਆ, ਇਹ ਤਾਂ ਕੋਟਨ ਕੋਟ ਵੀ ਅਸੀਂ ਜਨਮ ਲੈ ਲਈਏ ਤਾਂ ਵੀ ਇਹਦਾ ਲੇਖਾ ਦਿੱਤਾ ਨਹੀਂ ਜਾ ਸਕਦਾ, ਪਰ ਬੜਾ ਵੱਡਾ ਚਾਅ ਆ ਲੋਕਾਂ ਨੂੰ। ਸਾਰਿਆਂ ਨੂੰ ਅਸੀਂ ਤਾਂ ਸੱਦਾ ਸਾਰਿਆਂ ਨੂੰ ਅਸੀਂ ਤਾਂ ਦੇਵਾਂਗੇ, ਜੇ ਕੋਈ ਆਉਂਦੀ ਆ ਤਾਂ ਸਾਰਿਆਂ ਨੂੰ ਜੀ ਆਇਆਂ ਵੀ ਕਰਾਂਗੇ ਤੇ ਉਹਨਾਂ ਦਾ welcome ਵੀ ਕਰਾਂਗੇ, ਧੰਨਵਾਦ ਵੀ ਕਰਾਂਗੇ।
ਹਾਂਜੀ।
ਜਿਹੜਾ ਵਿਵਾਦ ਚੱਲ
ਚੰਗੀ ਗੱਲ ਆ, ਤਖਤ ਸਾਹਿਬਾਨ ਦਾ ਕੋਈ ਪਹਿਲਾਂ ਪਹਿਲਾਂ ਮੇਰੀ ਬੇਨਤੀ ਸੁਣੋ, ਤਖਤ ਸਾਹਿਬਾਨ ਦਾ ਕਦੇ ਟਕਰਾਅ ਨਹੀਂ। ਤਖਤ ਪਵਿੱਤਰ ਆ, ਦਸਮ ਪਾਤਸ਼ਾਹ ਦਾ ਤਖਤ ਆ ਤੇ ਇਹ ਛੇਵੀਂ ਪਾਤਸ਼ਾਹ ਦਾ ਤਖਤ ਆ, ਪਰ ਤਖਤਾਂ ਦੀ ਇੱਕ ਮਰਿਆਦਾ ਆ। ਸਿਰਮੌਰ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਆ ਸਿੱਖ ਪੰਥ ਦੀ, ਸਾਡਾ ਜਿਹਨੂੰ ਕੇਂਦਰੀ ਧੁਰਾ ਕਹਿ ਲੈਂਦੇ ਆ, ਇਹਦਾ ਕਿਉਂਕਿ ਕਈ ਵਾਰੀ ਜੁਰਿਸਡਿਕਸ਼ਨ ਆਪਾਂ ਕਹਿੰਦੇ ਵੀ ਘੇਰਾਬੰਦੀ ਦਾ ਥੋੜਾ ਜਿਹਾ ਫਰਕ ਪੈ ਜਾਂਦਾ, ਪਰ ਚੰਗੀ ਗੱਲ ਆ ਅੱਜ ਉਹਨੇ ਕਰ ਲਿਆ। ਅਸੀਂ ਤਾਂ ਕਿਉਂਕਿ ਇਹਦੇ ਤੇ ਵਿਸ਼ੇਸ਼ 5 ਤਰੀਕ ਨੂੰ ਦਵਾ ਆਪਣੇ ਰੱਖਿਆ, ਵਿਸ਼ੇਸ਼ ਇਜਲਾਸ ਵੀ ਰੱਖਿਆ, ਪਰ ਚਲੋ ਸਿੰਘ ਸਾਹਿਬਾਂ ਨੇ ਆਪ ਹੀ ਬੈਠ ਕੇ ਉਹ ਹੱਲ ਕਰ ਲਿਆ। ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ।
ਇਜਲਾਸ ਹੋਏਗਾ ਜੀ?
ਬੇਨਤੀ ਦੇਖੋ, ਇਜਲਾਸ ਤਾਂ ਹੋਊਗਾ। ਇਜਲਾਸ ਕਿਸ ਕਾਰਜ ਲਈ ਆ? ਇਜਲਾਸ ਇਸ ਕਾਰਜ ਲਈ ਆ ਕਿਉਂਕਿ ਕੁਝ ਮੈਂ ਹੁਣ ਹਾਲੇ ਕਮੈਂਟ ਨਹੀਂ ਕਰਾਂ, ਉਦੋਂ ਹੀ ਕਰੂੰਗਾ। ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਦੋਂ ਜ਼ਰੂਰ ਗੱਲ ਕਰਾਂਗੇ।
ਪ੍ਰਧਾਨ ਜੀ, ਕੋਈ ਧਮਕੀ ਵੀ ਆਈ ਹੈ ਕਿ ਅੱਜ ਕੋਈ ਚਰਚਾ ਚੱਲ ਰਹੀ ਹੈ ਕਿ ਲੰਗਰ ਹਾਲ ਨੂੰ ਉਡਾਉਣ ਦੀ ਹੈ, ਕੋਈ ਹੋਰ ਇਸ ਤਰ੍ਹਾਂ ਦੀ ਕੋਈ
ਉਹ ਕੋਈ ਨਹੀਂ, ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ,
ਇਹ ਪ੍ਰਧਾਨ ਜੀ, ਕੀ ਹੈ? ਥੋੜਾ ਪਤਾ ਦੱਸ ਦਿਓ।
ਪੜਤਾਲ ਉਹਦੇ ਬਾਰੇ ਤੇ
ਕੀ ਧਮਕੀ ਕੀ ਆਈ ਹੈ ਜੀ, ਉਹ ਦੱਸ ਦਿਓ।
ਪੜਤਾਲ ਕਰ ਰਹੇ ਉਹਦੇ ਬਾਰੇ ਮੈਂ ਜਿਹੜੀ ਬੇਨਤੀ ਕੀਤੀ ਆ।
ਜੀ, ਧਮਕੀ ਆਈ ਕੀ ਹੈ ਜੀ, ਉਹ
ਕੀ ਮੇਲ ਕੀ ਆਈ ਹੈ?
ਸੇ ਸੇ ਉਹ ਕੋਈ ਨਹੀਂ, ਹਾਲੇ ਕਈ ਵਾਰੀ ਗੱਲਾਂ ਨਜ਼ਰ ਨਹੀਂ ਆਉਂਦੀਆਂ।
ਦੱਸ।
ਉਹ ਅਸੀਂ ਕਮਿਸ਼ਨਰ ਪੁਲਿਸ ਨੂੰ ਤੇ ਇੱਥੇ ਐਸਐਚਓ ਸਾਹਿਬ ਵੀ ਆਏ ਸੀ, ਉਹਨਾਂ ਨੂੰ ਲਿਖ ਕੇ ਸਾਰੀ ਆਪਣੀ ਨਾਲ ਹੀ ਮਿਲ।